ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਇੱਕ ਐਸੀ ਕਹਾਣੀ ਤੁਹਾਨੂੰ ਦੱਸਣ ਜਾ ਰਹੇ ਹਾਂ, ਐਸੀ ਸੱਚੀ ਵਾਰਤਾ ਦੱਸਣ ਜਾ ਰਹੇ ਹਾਂ ਖਾੜਕੂਵਾਦ ਵੇਲੇ ਦੀ, ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸੋ ਵੀਡੀਓ ਅੱਜ ਦੀ ਬੜੀ ਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਦਲਜੀਤ ਭਾਊ ਹੋਰੀ ਦੱਸਦੇ ਨੇ, ਕਹਿੰਦੇ ਵੀ ਉਦੈਪੁਰ ਦੇ ਹਮਲੇ ਮਗਰੋਂ ਰਾਜਸਥਾਨ ਪੁਲਿਸ ਨੂੰ ਗੱਡੀ ਵਿੱਚੋਂ ਕੁਝ ਐਸਾ ਸਬੂਤ ਮਿਲ ਗਿਆ ਜਿਸ ਤੋਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਬੰਦੇ ਬੰਬੇ ਦੇ ਇੱਕ ਖਾਸ ਇਲਾਕੇ ਵਿੱਚ ਰਹਿ ਰਹੇ ਨੇ। ਹੁਣ ਰਾਜਸਥਾਨ ਪੁਲਿਸ, CBI ਅਤੇ ਮਹਾਰਾਸ਼ਟਰ ਪੁਲਿਸ ਸਾਡੇ ਪਛਾਣ ਚਿੱਤਰ ਬਣਾ ਕੇ ਬੰਬੇ ਦੇ ਉਸ ਇਲਾਕੇ ਦੀ ਛਾਣਬੀਣ ਕਰਨ ਲੱਗ ਪਈ। ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਸੀਗਾ। ਮਹੀਨੇ ਕੁ ਬਾਅਦ ਉਹ ਐਨ ਟੌਪ ਹਿੱਲ ਦੇ ਸਰਕਾਰੀ ਫਲੈਟਾਂ ਵੱਲ ਆਏ ਤੇ ਹਰ ਘਰ ਦੀ ਪੜਤਾਲ ਕਰਨ ਲੱਗ ਪਏ। ਇੱਕ ਦਿਨ ਸਵੇਰੇ ਰੋਟੀ ਖਾਣ ਮਗਰੋਂ ਕਹਿੰਦੇ ਵੀ ਸੁਖਵਿੰਦਰ ਸਿੰਘ ਸੁੱਖੀ ਅਖਬਾਰ ਪੜ੍ਹ ਰਿਹਾ ਸੀ। ਮੈਂ ਤੇ ਸੁਖਦੇਵ ਸਿੰਘ ਸੁੱਖਾ ਦੂਜੇ ਕਮਰੇ ਵਿੱਚ ਬੈਠੇ ਕੁਝ ਹੋਰ ਕੰਮ ਕਰ ਰਹੇ ਸਾਂ। ਬਾਹਰੋਂ ਘੰਟੀ ਵੱਜੀ ਤਾਂ ਸੁਖਮਿੰਦਰ ਸਿੰਘ ਸੁੱਖੀ ਨੇ ਮੋਰੀ ਥਾਣੀ ਵੇਖਿਆ ਕਿ ਦੋ ਬੰਦੇ ਸਾਦੇ ਕੱਪੜਿਆਂ ਵਿੱਚ ਨੇ, ਪਰ ਲੱਗਦੇ ਪੁਲਿਸ ਵਾਲੇ ਨੇ। ਉਸ ਨੇ ਕਿਹਾ ਕਿ ਤੁਸੀਂ ਅੰਦਰ ਆ ਜਾਓ। ਜਦੋਂ ਉਹ ਅੰਦਰ ਆਏ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਸਾਰੇ ਕਿਰਾਏਦਾਰਾਂ ਦੀ ਆਮ ਪੜਤਾਲ ਕਰ ਰਹੇ ਹਾਂ। ਅਸੀਂ ਦੂਜੇ ਕਮਰੇ ਵਿੱਚ ਗੱਲਬਾਤ ਸੁਣ ਰਹੇ ਸੀ। ਉਸ ਨੇ ਉਹਨਾਂ ਨੂੰ ਬੈਠਣ ਲਈ ਕਿਹਾ ਤੇ ਉਹ ਬੈਠ ਗਏ, ਪਰ ਕੁਝ ਚਿਰ ਵਿੱਚ ਹੀ ਇੱਕ ਬੰਦਾ ਬਹੁਤ ਘਬਰਾ ਗਿਆ ਤੇ ਦੂਸਰੇ ਨੂੰ ਨਾਲ ਲੈ ਕੇ ਬਾਹਰ ਨਿਕਲ ਗਿਆ। ਸੁੱਖੀ ਸਾਡੇ ਕੋਲ ਆਇਆ ਕਿ ਕੋਈ ਗੜਬੜ ਹੈ, ਆਪਾਂ ਨਿਕਲ ਚੱਲੀਏ। ਅਸੀਂ ਪਹਿਲਾਂ ਹੀ ਸਾਰਾ ਜ਼ਰੂਰੀ ਸਮਾਨ, ਕਾਗਜ਼ ਤੇ ਗੋਲੀ ਸਿੱਕਾ ਆਪਣੇ ਝੋਲਿਆਂ ਵਿੱਚ ਪਾ ਚੁੱਕੇ ਸਾਂ। ਉੱਥੇ ਸਾਡੇ ਕੋਲ ਇੱਕ ਹੀ 38 ਬੋਰ ਦਾ ਰਿਵਾਲਵਰ ਸੀ। ਅਸੀਂ ਬਹੁਤ ਛੇਤੀ ਕਾਰਵਾਈ ਕੀਤੀ। ਸੁਖਦੇਵ ਸਿੰਘ ਸੁੱਖਾ ਬਾਹਰ ਜਾ ਕੇ ਉਹ ਸਿਪਾਹੀ ਨੂੰ ਅੰਦਰ ਬੁਲਾ ਲਿਆਇਆ ਤੇ ਉਹ ਤੇ ਹਥਿਆਰ ਤਾਣ ਕੇ ਪੁੱਛਿਆ ਕਿ ਕੀ ਗੱਲ ਹੈ। ਉਹ ਸਿਪਾਹੀ ਬਹੁਤ ਡਰ ਗਿਆ ਤੇ ਰੋਣ ਲੱਗ ਪਿਆ। ਉਹਨੇ ਦੱਸਿਆ ਕਿ ਇੱਕ ਮਹੀਨੇ ਤੋਂ CBI ਵਾਲੇ ਅਤੇ ਰਾਜਸਥਾਨ ਪੁਲਿਸ ਵਾਲੇ ਆਏ ਹੋਏ ਨੇ। ਅਸੀਂ ਇਹਨਾਂ ਨਾਲ ਜਾ ਕੇ ਲੋਕਾਂ ਦੇ ਘਰਾਂ ਨੂੰ ਪਛਾਣ ਕਰਦੇ ਹਾਂ। ਮੈਨੂੰ ਹੋਰ ਕੁਝ ਪਤਾ ਨਹੀਂ। ਸਾਨੂੰ ਪਤਾ ਲੱਗਾ ਕਿ ਉਹ ਸੱਚ ਬੋਲ ਰਿਹਾ ਸੀ। ਉਹਦੇ ਨਾਲ ਉਸ ਵਕਤ ਰਾਜਸਥਾਨ CID ਦਾ ਇੰਸਪੈਕਟਰ ਰਤਨ singh ਸੀ। ਅਸਲ ਗੱਲ ਇਹ ਵਾਪਰੀ ਕਿ ਜਦੋਂ ਉਹ ਅੰਦਰ ਆ ਕੇ ਬੈਠੇ ਤਾਂ ਇੰਸਪੈਕਟਰ ਨੇ ਸੁਖਵਿੰਦਰ ਸਿੰਘ ਸੁੱਖੀ ਨੂੰ ਪਛਾਣ ਲਿਆ ਤੇ ਬਹੁਤ ਡਰ ਗਿਆ। ਇਸ ਕਰਕੇ ਉਹ ਸਿਪਾਹੀ ਨੂੰ ਨਾਲ ਲੈ ਕੇ ਬਾਹਰ ਨਿਕਲ ਗਿਆ ਤੇ ਉਸ ਨੂੰ ਉੱਥੇ ਖੜੇ ਰਹਿਣ ਲਈ ਕਹਿ ਕੇ ਆਪ ਥਾਣੇ ਵੱਲ ਚਲਾ ਗਿਆ, ਜੋ ਉੱਥੋਂ 500-600 ਗਜ ਦੀ ਦੂਰੀ ਉੱਤੇ ਹੀ ਸੀ। ਉਸਨੇ ਸਿਪਾਹੀ ਨੂੰ ਕੁਝ ਵੀ ਨਾ ਦੱਸਿਆ ਤੇ ਘਬਰਾਹਟ ਵਿੱਚ ਬਾਹਰੋਂ ਕੁੰਡੀ ਵੀ ਲਾ ਲਈ, ਤੇ ਜੇ ਉਹ ਬਾਹਰੋਂ ਕੁੰਡੀ ਮਾਰ ਦਿੰਦਾ ਤਾਂ ਅਸੀਂ ਬਾਹਰ ਨਹੀਂ ਸੀ ਨਿਕਲ ਸਕਦੇ। ਉੱਥੇ ਸਾਰੇ ਕਮਰਿਆਂ ਦੀਆਂ ਬਾਰੀਆਂ ਵਿੱਚ ਲੋਹੇ ਦੀਆਂ ਪੱਤੀਆਂ ਲੱਗੀਆਂ ਹੋਈਆਂ ਸਨ ਤੇ ਸਾਡੇ ਕੋਲ ਇੰਨਾ ਸਮਾਂ ਨਹੀਂ ਸੀਗਾ ਕਿ ਉਹਨਾਂ ਨੂੰ ਵੱਢ ਕੇ ਨਿਕਲ ਸਕਦੇ ਜਾਂ ਫਿਰ ਦਰਵਾਜ਼ੇ ਨੂੰ ਹੀ ਪੁੱਟ ਲੈਂਦੇ। ਉਹ ਸ਼ਾਇਦ ਜ਼ਿਆਦਾ ਘਬਰਾ ਗਿਆ ਸੀ, ਕਿਉਂਕਿ singh ਜਿਸ ਤਰ੍ਹਾਂ ਦਾ ਹਮਲਾ ਕਰਕੇ ਉਹਦੇ ਪਰ ਤੋਂ ਨਿਕਲੇ ਸਨ, ਉਹ ਨਾਮੁਮਕਿਨ ਕੰਮ ਸੀ। ਇਸ ਕਰਕੇ ਸਾਰੇ ਫੌਜ ਅਤੇ ਪੁਲਿਸ ਵਿੱਚ ਸਿੰਘਾਂ ਦੀ ਬਹੁਤ ਦਹਿਸ਼ਤ ਸੀ। ਉਹ ਪੁਲਿਸ ਵਾਲੇ ਨੇ ਜਦੋਂ ਆਪਣੇ ਆਪ ਨੂੰ ਉਹਨਾਂ ਬੰਦਿਆਂ ਦੇ ਸਾਹਮਣੇ ਵੇਖਿਆ ਤਾਂ ਉਹਦਾ ਡਰਨਾ ਕੁਦਰਤੀ ਸੀ। ਅਸੀਂ ਉਹ ਸਿਪਾਹੀ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਫਲੈਟ ਨੂੰ ਬਾਹਰੋਂ ਵੀ ਕੁੰਡੀ ਲਾ ਦਿੱਤੀ। ਅਸੀਂ ਤੇਜ਼ੀ ਨਾਲ ਥੱਲੇ ਉਤਰ ਕੇ ਆਟੋ ਲਿਆ ਜੋ ਉੱਥੇ ਆਮ ਤੌਰ ਉੱਤੇ ਖੜੇ ਹੁੰਦੇ ਸਨ।
ਜਦੋਂ ਅਸੀਂ ਆਟੋ ਵਿੱਚ ਬੈਠ ਕੇ ਨਿਕਲੇ ਤਾਂ ਉਸੇ ਵਕਤ ਗੱਡੀਆਂ, ਮੋਟਰਸਾਈਕਲਾਂ ਅਤੇ ਟਰੱਕ ਉੱਤੇ ਗਾਰਦ ਉਹ ਥਾਂ ਨੂੰ ਘੇਰਾ ਪਾਉਣ ਲਈ ਜਾ ਰਹੀ ਸੀ। ਕਲੋਨੀ ਦੇ ਮੁੱਖ ਬੂਹੇ ਉੱਤੇ ਅਸੀਂ ਪੁਲਿਸ ਵਾਲਿਆਂ ਦੇ ਕੋਲ ਦੀ ਲੰਘੇ। ਅਸੀਂ ਐਨ ਪੂਰੇ ਸਮੇਂ ਤੇ ਹੀ ਉੱਥੋਂ ਲੰਘ ਗਏ ਤੇ ਅੱਗੇ ਥੋੜ੍ਹੀ ਦੂਰ ਜਾ ਕੇ ਆਟੋ ਛੱਡ ਕੇ ਦਾਦਰ ਜਾਣ ਲਈ ਟੈਕਸੀ ਲੈ ਲਈ। ਇਸ ਤਰ੍ਹਾਂ ਇੱਕ ਵਾਰ ਫੇਰ ਰੱਬ ਨੇ ਸਾਡੇ ਤੇ ਮਿਹਰ ਕੀਤੀ ਤੇ ਸਾਹ ਬਚਾ ਲਿਆ। ਗੁਰੂ ਅਤੇ ਅਰਦਾਸ ਤੇ ਦ੍ਰਿੜ ਨਿਸ਼ਚੇ ਕਰਕੇ ਆਖਰੀ ਦਮ ਤੱਕ ਜੂਝਦੇ ਰਹਿਣ ਦੇ ਜਜ਼ਬੇ ਕਰਕੇ ਮੌਤ ਨੇ ਸਿੰਘਾਂ ਨੂੰ ਵਾਰ-ਵਾਰ ਰਾਹ ਦਿੱਤਾ। ਜਦੋਂ ਬੰਬੇ ਵਿੱਚ ਸੁਖਵਿੰਦਰ ਸਿੰਘ ਛਿੰਦੂ ਨੂੰ ਰੀੜ੍ਹ ਦੀ ਹੱਡੀ ਟੁੱਟਣ ਤੇ ਦਾਖਲ ਕਰਵਾਇਆ ਤਾਂ ਡਾਕਟਰ ਨੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਇੰਨੇ ਗੰਭੀਰ ਮਰੀਜ਼ ਨੂੰ ਆਪ ਚੁੱਕ ਕੇ ਨਹੀਂ ਸੀ ਲਿਆਉਣਾ ਚਾਹੀਦਾ। ਉੱਥੇ ਉਹਦੇ ਰਿਸ਼ਤੇਦਾਰ ਸਨ, ਉਹਨਾਂ ਦਾ ਟਰੱਕਾਂ ਦਾ ਕੰਮ ਸੀ, ਜਿਸ ਕਰਕੇ ਉਹਦੇ ਬਾਰੇ ਡਾਕਟਰ ਨੂੰ ਇਹੀ ਦੱਸਿਆ ਕਿ ਟਰੱਕ ਉੱਤੇ ਰੱਸਾ ਕੱਸਦਿਆਂ ਰੱਸਾ ਟੁੱਟ ਕੇ ਡਿੱਗਣ ਨਾਲ ਸੱਟ ਲੱਗੀ ਹੈ ਇਹਦੇ। ਡਾਕਟਰ ਨੇ ਕਿਹਾ ਵੀ ਇਹਦੀ ਰੀੜ੍ਹ ਦੀ ਹੱਡੀ ਬਿਲਕੁਲ ਹੀ ਟੁੱਟ ਗਈ ਹੈ, ਇਹਨੂੰ ਤਾਂ ਹਿੱਲਣਾ ਵੀ ਨਹੀਂ ਚਾਹੀਦਾ। ਡਾਕਟਰ ਨੂੰ ਕੀ ਪਤਾ ਸੀ ਕਿ ਉਹਨੂੰ ਕਿਵੇਂ ਤੇ ਕਿੰਨੀ ਦੂਰੋਂ ਬੰਦੇ ਕਿੰਨੇ ਖਤਰੇ ਵਿੱਚ ਲੈ ਕੇ ਆਏ ਸਨ। ਸੁਖਵਿੰਦਰ ਸਿੰਘ ਛਿੰਦੂ ਹੋਰਾਂ ਦਾ ਫੌਜੀ ਪਹਿਰੇ ਵਾਲੀ ਥਾਂ ਤੋਂ ਗੋਲੀ ਚਲਾ ਕੇ ਬਚ ਕੇ ਨਿਕਲਣਾ, ਗੱਡੀ ਦਾ ਪਲਟ ਜਾਣਾ ਤੇ ਫਰਿਸ਼ਤੇ ਰੂਪ ਟਰੱਕ ਵਾਲੇ ਦਾ ਮਿਲਣਾ, ਪੁਲਿਸ ਦਾ ਦੋ ਵਾਰ ਨਾਕਿਆਂ ਉੱਤੇ ਘੇਰ ਕੇ ਛੱਡ ਦੇਣਾ ਤੇ ਸਾਡੇ ਉਹ ਮਕਾਨ ਨੂੰ ਪੁਲਿਸ ਵਾਲੇ ਦਾ ਬਾਹਰੋਂ ਕੁੰਡੀ ਲਾਉਣਾ ਭੁੱਲ ਜਾਣਾ, ਇਤਫਾਕਾਂ ਦੀ ਲੜੀ ਐਡੀ ਲੰਬੀ ਨਹੀਂ ਹੋ ਸਕਦੀ। ਇਹ ਗੁਰੂ ਦੀ ਕਿਰਪਾ ਤੇ ਪੰਥ ਦੀ ਅਰਦਾਸ ਦਾ ਸਦਕਾ ਹੀ ਸੀ। ਇਹੋ ਜਿਹੀਆਂ ਮੌਤ ਦੀਆਂ ਘੜੀਆਂ ਵਿੱਚ ਵੀ ਕੁਦਰਤ ਤੁਹਾਨੂੰ ਕੁਝ ਖਾਸ ਪਲਾਂ ਦਾ ਮੌਕਾ ਦਿੰਦੀ ਹੈ, ਜੇ ਰੱਬ ਦੀ ਮਿਹਰ ਹੋਵੇ ਤੇ ਤੁਸੀਂ ਆਪਣੇ ਆਪ ਨੂੰ ਸੰਭਾਲਿਆ ਹੋਵੇ, ਉਮੀਦ ਨਾ ਛੱਡੀ ਹੋਵੇ, ਹਰ ਔਂਕੜ ਨਾਲ ਜੂਝਣ ਦਾ ਇਰਾਦਾ ਨਾ ਛੱਡਿਆ ਹੋਵੇ ਤੇ ਉੱਪਰ ਦੀ ਜੇ ਤੁਹਾਡਾ ਸਾਥ ਵੀ ਅਜਿਹਾ ਜੋ ਸਾਹਾਂ ਵਾਂਗ ਨਾਲ ਧੜਕਦਾ ਹੋਵੇ ਤਾਂ ਤੁਸੀਂ ਔਖੀ ਤੋਂ ਔਖੀ ਹਾਲਾਤਾਂ ਵਿੱਚ ਵੀ ਰਾਹ ਬਣਾ ਲੈਂਦੇ ਹੋ। ਜੇ ਤੁਸੀਂ ਜੂਝਦੇ ਰਹੋ, ਹੌਸਲਾ ਨਾ ਛੱਡੋ ਤੇ ਰੱਬ ਤੇ ਭਰੋਸਾ ਰੱਖੋ ਤਾਂ ਮੌਤ ਵੀ ਕਈ ਵਾਰ ਤੁਹਾਨੂੰ ਰਾਹ ਦਿੰਦੀ ਹੈ। ਇਹ ਉੱਪਰ ਵਾਲੇ ਵਾਕਿਆਤ ਵਿੱਚ ਅਤੇ ਹੋਰ ਬਹੁਤ ਥਾਵਾਂ ਤੇ ਮੈਂ ਕੁਦਰਤ ਨੂੰ ਬੰਦਿਆਂ ਲਈ ਰਾਹ ਬਣਾਉਂਦਿਆਂ ਆਪ ਤੱਕਿਆ। ਇਸੇ ਤਰ੍ਹਾਂ ਸੰਨ 1988 ਦੇ ਸ਼ੁਰੂ ਦੀ ਗੱਲ ਹੈ, ਜਦੋਂ ਬਹੁਤ ਠੰਡ ਪੈ ਰਹੀ ਸੀ। Khalistan Force, Commando Force, Sikh Student Federation ਤੇ ਬੱਬਰ khalsa ਦੇ ਜ਼ਿੰਮੇਵਾਰ ਸਿੰਘਾਂ ਦੀ ਇੱਕ ਬੈਠਕ ਪਿੰਡ ਜੈਂਤੀਪੁਰ ਕੋਲ ਹੋਣੀ ਸੀ। ਇਹ ਕਸਬਾ amritsar ਬਟਾਲਾ ਸੜਕ ਉੱਤੇ ਪੈਂਦਾ ਹੈ। ਇੱਥੇ ਅਸੀਂ ਇੱਕ ਮੁਰੰਮਤ ਖਾਨੇ ਪਹੁੰਚਣਾ ਸੀ, ਜਿੱਥੋਂ ਬੱਬਰ khalsa ਦੇ ਗੁਰਨਾਮ ਸਿੰਘ ਪਹਿਲਵਾਨ ਦੇ ਜਥੇ ਦੇ ਸਿੰਘਾਂ ਨੇ ਸਾਨੂੰ ਬੈਠਕ ਵਾਲੀ ਥਾਂ ਤੇ ਲੈ ਕੇ ਜਾਣਾ ਸੀ। ਇਹ ਬੈਠਕ ਰੱਖਣ ਦਾ ਜ਼ਿੰਮਾ ਅਤੇ ਪ੍ਰਬੰਧ ਵੀ ਬੱਬਰ khalsa ਦੇ ਸਿੰਘਾਂ ਦਾ ਹੀ ਸੀ। ਇਸ ਮਿਲਣੀ ਤੋਂ 2-3 ਦਿਨ ਪਹਿਲਾਂ ਉਹਨਾਂ ਦਾ ਇੱਕ singh ਫੜਿਆ ਗਿਆ ਤੇ ਉਹਨੂੰ ਇਹ ਮਿਲਣੀ ਬਾਰੇ ਅੰਦਾਜ਼ਾ ਹੈਗਾ ਸੀ। ਚੌਕਸੀ ਵਜੋਂ ਬੱਬਰ khalsa ਨੇ ਇਹ ਮਿਲਣੀ ਦਾ ਥਾਂ ਸਮਾਂ ਬਦਲ ਦਿੱਤਾ ਤੇ ਸਭ ਨੂੰ ਇਹਦੇ ਬਾਰੇ ਸੂਚਿਤ ਕਰ ਦਿੱਤਾ ਗਿਆ। ਉਹਨਾਂ ਦਿਨਾਂ ਵਿੱਚ ਮੈਂ ਲੁਧਿਆਣੇ ਵਿੱਚ ਗੁਰਜੰਟ ਸਿੰਘ ਹੋਣਾਂ ਕੋਲ ਸੀ। ਸਾਡੇ ਤੱਕ ਇਹ ਸੁਨੇਹਾ ਨਾ ਪਹੁੰਚ ਸਕਿਆ। ਮਿੱਥੇ ਹੋਏ ਦਿਨ ਮੈਂ ਅਤੇ ਦਰਸ਼ਨ ਸਿੰਘ ਡੱਲਾ ਸਵੇਰੇ ਹੀ ਬੱਸ ਚੜ੍ਹ ਕੇ ਤੁਰ ਪਏ। ਅਸੀਂ ਬਟਾਲੇ ਪਹੁੰਚ ਕੇ amritsar ਵਾਲੀ ਬੱਸ ਰਾਹੀਂ ਜੈਂਤੀਪੁਰ ਦੇ ਚੌਂਕ ਵਿੱਚ ਜਾ ਉਤਰੇ। ਜਿਹੜੀ ਦੁਕਾਨ ਉੱਤੇ ਅਸੀਂ ਜਾਣਾ ਸੀ, ਉਹ ਰੇਲਵੇ ਸਟੇਸ਼ਨ ਵੱਲ ਜਾਂਦੀ ਸੜਕ ਉੱਤੇ ਕੁਝ ਅੱਗੇ ਜਾ ਕੇ ਸੱਜੇ ਪਾਸੇ ਸੀ।
ਅਸੀਂ ਉਧਰ ਨੂੰ ਗੱਲਾਂ ਕਰਦੇ ਤੁਰਨ ਲੱਗ ਪਏ, ਪਰ ਕੁਝ ਕੁ ਕਦਮ ਤੁਰ ਕੇ ਸਾਨੂੰ ਆਲਾ ਦੁਆਲਾ ਸ਼ੱਕੀ ਅਤੇ ਖਤਰਨਾਕ ਜਿਹਾ ਲੱਗਿਆ। ਉੱਥੇ ਕਈ ਬੰਦੇ ਸਾਦੇ ਕੱਪੜਿਆਂ ਵਿੱਚ ਪੁਲਿਸ ਜਾਂ ਸਰਕਾਰੀ ਮਹਿਕਮਿਆਂ ਦੇ ਮੌਜੂਦ ਸਨ। ਉਹਨਾਂ ਸਾਰਿਆਂ ਕੋਲ ਡੱਬਾਂ ਵਿੱਚ ਹਥਿਆਰ ਸਨ। ਚੌਂਕ ਵਿੱਚੋਂ ਦੋ ਬੰਦੇ ਸਾਡੇ ਪਿੱਛੇ-ਪਿੱਛੇ ਵੀ ਤੁਰੇ ਆ ਰਹੇ ਸਨ। ਤਜਰਬੇ ਮੁਤਾਬਕ ਸਾਨੂੰ ਸਮਝ ਆ ਗਈ ਕਿ ਅਸੀਂ ਬਹੁਤ ਗਲਤ ਥਾਂ ਉੱਤੇ ਫਸ ਗਏ ਹਾਂ। ਅੱਗੇ ਜਾਲ ਵਿਛਿਆ ਹੋ ਸਕਦਾ ਹੈ ਜਾਂ ਇਹ ਸਾਨੂੰ ਕਿਸੇ ਵੀ ਵਕਤ ਖੜ੍ਹਾ ਕੇ ਪੁੱਛਗਿੱਛ ਕਰ ਸਕਦੇ ਨੇ। ਦਰਸ਼ਨ ਸਿੰਘ ਕੋਲ ਇੱਕ ਛੋਟਾ ਜਿਹਾ ਚਮੜੇ ਦਾ ਬਸਤਾ ਸੀ। ਅਸੀਂ ਦੋਵੇਂ ਹੀ ਉਸੇ ਤਰ੍ਹਾਂ ਹੀ ਗੱਲਬਾਤ ਕਰਦੇ ਅੱਗੇ ਵੱਲ ਵਧੀ ਗਏ ਤੇ ਆਪਸ ਵਿੱਚ ਇਹ ਤੈਅ ਕਰ ਲਿਆ ਕਿ ਜਦ ਤੱਕ ਇਹ ਸਾਨੂੰ ਰੋਕਦੇ ਨਹੀਂ, ਆਪਾਂ ਬਿਲਕੁਲ ਆਮ ਵਾਂਗ ਤੁਰੇ ਜਾਣਾ ਹੈ, ਜਿਵੇਂ ਕੁਝ ਵੀ ਨਹੀਂ ਹੋਇਆ। ਹੋਰ ਅੱਗੇ ਜਾ ਕੇ ਅਸੀਂ ਵੇਖਿਆ ਕਿ ਕਾਲੇ ਸ਼ੀਸ਼ਿਆਂ ਵਾਲੀ ਇੱਕ ਨੀਲੀ ਮੈਟਾਡੋਰ ਖੜ੍ਹੀ ਹੈ ਤੇ ਜਿਹੜੀ ਦੁਕਾਨ ਤੇ ਅਸੀਂ ਜਾਣਾ ਸੀ ਉਹ ਖੁੱਲ੍ਹੀ ਹੋਈ ਸੀ, ਪਰ ਉੱਥੇ ਵੀ ਇੱਕ ਸ਼ੱਕੀ ਬੰਦਾ ਬੈਠਾ ਸੀ। ਉਹਦੇ ਨੇੜੇ ਚਾਹ ਦੀ ਦੁਕਾਨ ਉੱਤੇ ਤਿੰਨ ਬੰਦੇ ਬੈਠੇ ਸਨ। ਉਹਨਾਂ ਵਿੱਚੋਂ ਦੋ ਨੇ ਲੋਈਆਂ ਦੀ ਬੁੱਕਲ ਮਾਰੀ ਹੋਈ ਸੀ। ਉਹਨਾਂ ਕੋਲ ਜ਼ਰੂਰ ਹੀ ਵੱਡੇ ਹਥਿਆਰ ਸਨ। ਅਸੀਂ ਤੁਰਦੇ ਹੋਏ ਉਸ ਦੁਕਾਨ ਤੋਂ ਅਗਾਂਹ ਲੰਘ ਗਏ। ਦੋਵਾਂ ਵਿੱਚੋਂ ਇੱਕ ਬੰਦਾ ਹਾਲੇ ਵੀ ਸਾਡੇ ਪਿੱਛੇ ਆ ਰਿਹਾ ਸੀ। ਕੁਝ ਦੂਰ ਜਾ ਕੇ ਅਸੀਂ ਇੱਕ ਕਿਤਾਬ ਵਾਲੀ ਦੁਕਾਨ ਉੱਤੇ ਖੜ੍ਹੇ ਤੇ ਉੱਥੋਂ ਕੁਝ ਕਾਗਜ਼ ਅਤੇ ਕਲਮ ਲੈਣ ਲੱਗ ਪਏ। ਉਹ ਬੰਦਾ ਵੀ ਨਾਲ ਦੀ ਦੁਕਾਨ ਉੱਤੇ ਜਾ ਕੇ ਖੜ੍ਹ ਗਿਆ। ਅਸੀਂ ਦੁਕਾਨ ਉੱਤੇ 10 ਕੁ ਮਿੰਟ ਲਾਏ ਤੇ ਸੋਚਿਆ ਕਿ ਹੁਣ ਸਾਨੂੰ ਪਿੱਛੇ ਵੱਲ ਨੂੰ ਹੀ ਮੁੜਨਾ ਚਾਹੀਦਾ, ਕਿਉਂਕਿ ਅੱਗੇ ਤਾਂ ਰੇਲਵੇ ਫਾਟਕ ਸਨ ਤੇ ਫਿਰ ਅੱਗੇ ਖੇਤ ਸ਼ੁਰੂ ਹੋ ਜਾਂਦੇ ਸਨ। ਅਸੀਂ ਕੁਝ ਸਮਾਨ ਖਰੀਦ ਕੇ ਉਸੇ ਤਰ੍ਹਾਂ ਹੀ ਵਾਪਸ ਤੁਰ ਪਏ ਤੇ ਹੁਣ ਤੱਕ ਸਾਨੂੰ ਨਿਸ਼ਚਾ ਹੋ ਗਿਆ ਸੀ ਕਿ ਉਹਨਾਂ ਨੂੰ ਸਾਡੇ ਬਾਰੇ ਪੱਕਾ ਪਤਾ ਨਹੀਂ ਹੈਗਾ, ਪਰ ਸ਼ੱਕ ਦੇ ਘੇਰੇ ਵਿੱਚ ਹੈਗੇ ਅਸੀਂ। ਅਸੀਂ ਸੋਚਿਆ ਕਿ ਜੇ ਕਿਸੇ ਵੀ ਹੋਰ ਪਾਸੇ ਗਏ ਤਾਂ ਇਹ ਸਾਨੂੰ ਰੋਕ ਕੇ ਪੁੱਛਣਗੇ ਤਾਂ ਮਾਮਲਾ ਵਿਗੜ ਸਕਦਾ ਹੈ, ਕਿਉਂਕਿ ਅਸੀਂ ਉਸ ਇਲਾਕੇ ਨੂੰ ਵੀ ਨਹੀਂ ਸੀ ਜਾਣਦੇ ਤੇ ਦਿਨ ਦਾ ਸਮਾਂ ਸੀ। ਇਸ ਹਾਲਾਤਾਂ ਵਿੱਚ ਪਿੱਛੇ ਵੱਲ ਨੂੰ ਮੁੜਨਾ ਤੇ ਫਿਰ ਬੱਸ ਫੜਨਾ ਹੀ ਬਿਹਤਰ ਰਾਹ ਸੀ। ਅਸੀਂ ਮੁੜ ਉਸੇ ਚੌਂਕ ਵਿੱਚ ਆ ਗਏ ਤੇ ਅਸੀਂ ਬੱਸ ਦੀ ਉਡੀਕ ਕਰਨ ਲੱਗ ਪਏ। ਹੁਣ ਕਾਫੀ ਬੰਦੇ ਸਾਡੇ ਆਲੇ ਦੁਆਲੇ ਦੂਰ ਦੂਰ ਤੱਕ ਖੜ੍ਹੇ ਸਨ ਤੇ ਇਹਨਾਂ ਵਿੱਚੋਂ ਇੱਕ ਕੋਈ ਅਫਸਰ ਲੱਗਦਾ ਸੀ, ਜਿਸ ਨੇ ਕਾਲੀਆਂ ਐਨਕਾਂ ਲਾਈਆਂ ਹੋਈਆਂ ਸਨ। ਉਸ ਦੀ ਕੋਈ 30 ਕੁ ਸਾਲ ਦੀ ਉਮਰ ਹੋਵੇਗੀ। ਇਹ ਅਫਸਰ ਅਤੇ ਜ਼ਿਆਦਾ ਬੰਦੇ punjabi ਨਹੀਂ ਸੀਗੇ। ਉਹ ਬੰਦੇ ਵਾਰ-ਵਾਰ ਉਹਦੇ ਵੱਲ ਵੇਖਦੇ ਸਨ, ਜਿਸ ਤੋਂ ਪਤਾ ਲੱਗਦਾ ਸੀ ਵੀ ਉਹਦੇ ਕੋਲ ਹੀ ਅਗਵਾਈ ਸੀ। ਉਹਨਾਂ ਨੂੰ ਸਾਡੇ ਤੇ ਸ਼ੱਕ ਸੀ, ਪਰ ਅਸੀਂ ਬਿਲਕੁਲ ਆਮ ਵਾਂਗ ਹੀ ਗੱਲਾਂ ਕਰ ਰਹੇ ਸਾਂ ਤੇ ਬੱਸ ਉਡੀਕ ਰਹੇ ਸਾਂ। ਇੱਕ ਬੱਸ ਆਈ ਤੇ ਉਹ ਰੁਕੀ ਨਹੀਂ। ਅਸੀਂ ਵੇਖਿਆ ਕਿ ਉਹ ਅਫਸਰ ਸ਼ਾਇਦ ਨਿਸ਼ਚਾ ਨਹੀਂ ਕਰ ਸਕਿਆ ਕਿ ਸਾਨੂੰ ਪੁੱਛਿਆ ਜਾਵੇ ਕਿ ਨਾ। ਕੁਝ ਚਿਰ ਬਾਅਦ ਇੱਕ ਨੌਜਵਾਨ ਸਕੂਟਰ ਉੱਤੇ ਆਇਆ ਤੇ ਉਸਨੇ ਅਫਸਰ ਦੇ ਨੇੜੇ ਸਕੂਟਰ ਰੋਕਿਆ। ਉਹਦੇ ਪਿੱਛੇ ਸ਼ਾਇਦ ਉਹਦੀ ਦਾਦੀ ਬੈਠੀ ਸੀ। ਕਈ ਲੋਕਾਂ ਨੇ ਉਹ ਨੌਜਵਾਨ ਨੂੰ ਹੱਥ ਖੜ੍ਹਾ ਕੀਤਾ। ਇਹ ਨੌਜਵਾਨ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਮੇਰੇ ਤੋਂ 2 ਸਾਲ ਪਿੱਛੇ ਪੜ੍ਹਦਾ ਸੀ। ਇਹਦਾ ਪਿੰਡ ਇੱਥੇ ਕਿਤੇ ਨੇੜੇ ਹੀ ਸੀ। ਉਹ ਉਸ ਇਲਾਕੇ ਤੇ ਇੱਕ ਅਹਿਮ ਪਰਿਵਾਰ ਦਾ ਮੁੰਡਾ ਸੀ। ਮੈਂ ਉਹ ਨੌਜਵਾਨ ਨੂੰ ਜਾ ਕੇ ਮਿਲਿਆ ਤੇ ਮਾਤਾ ਦੇ ਪੈਰੀਂ ਹੱਥ ਲਾਏ। ਉਹ ਨੌਜਵਾਨ ਨੇ ਵੀ ਮੈਨੂੰ ਪਛਾਣ ਲਿਆ ਤੇ ਉਹ ਵੀ ਕੁਦਰਤੀ ਤਰੀਕੇ ਨਾਲ ਮੈਨੂੰ ਮਿਲਿਆ ਤੇ ਅਸੀਂ ਕੁਝ ਚਿਰ ਉੱਥੇ ਖੜ੍ਹੇ ਗੱਲਾਂ ਕਰਦੇ ਰਹੇ। ਐਨੇ ਚਿਰ ਵਿੱਚ amritsar ਤੋਂ ਬਟਾਲੇ ਵਾਲੀ ਬੱਸ ਆ ਕੇ ਚੌਂਕ ਵਿੱਚ ਆ ਰੁਕੀ। ਅਸੀਂ ਉਸ ਨੂੰ ਫੇਰ ਮਿਲਣ ਦਾ ਵਾਅਦਾ ਕਰਕੇ ਬੱਸ ਚੜ੍ਹ ਗਏ। ਬੱਸ ਤੁਰ ਪਈ ਤੇ ਬਟਾਲੇ ਪਹੁੰਚ ਗਈ। ਇਸ ਤਰ੍ਹਾਂ ਇੱਕ ਤਕੜੇ ਵਿਛਾਏ ਜਾਲ ਵਿੱਚ ਮੌਕੇ ਮੇਲ ਨਾਲ ਹੀ ਬਚ ਗਏ ਅਸੀਂ।
ਜੇ ਉਹ ਡਾਕਟਰ ਨਾ ਆਉਂਦਾ ਤਾਂ ਸਾਨੂੰ ਅੰਦਾਜ਼ਾ ਸੀ ਵੀ ਉਹਨਾਂ ਨੇ ਸਾਡੇ ਤੋਂ ਪੁੱਛਗਿੱਛ ਕਰਨੀ ਸੀ। ਉਹ ਨੌਜਵਾਨ ਦੇ ਆਉਣ ਨਾਲ ਉਹ ਅਫਸਰ ਦੀ ਸ਼ੱਕ ਘਟ ਗਈ, ਪਰ ਜੇ ਉੱਥੇ ਪੰਜਾਬ ਪੁਲਿਸ ਵਾਲੇ ਹੁੰਦੇ ਤਾਂ ਸਾਡਾ ਬਚਣਾ ਸੰਭਵ ਨਹੀਂ ਸੀਗਾ। ਦੋਸਤੋ, ਇਹ ਸਨ ਦੋ ਘਟਨਾਵਾਂ ਜਿਹਦੇ ਵਿੱਚ ਖਾੜਕੂ ਸਿੰਘ ਮਰਦੇ ਮਰਦੇ ਬਚੇ, ਜਾਣੀ ਫਸਦੇ ਫਸਦੇ ਹੀ ਬਚ ਗਏ ਉਹ ਪਰਮਾਤਮਾ ਦੀ ਕਿਰਪਾ ਨਾਲ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ ਫੇਰ ਪੇਸ਼ ਹੋਵਾਂਗੇ, ਉਦੋਂ ਤੱਕ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।